ਸੱਜਣ ਮੇਰੇ ਰੰਗ ਤੇ ਜਾਏ ਸੁਤੇ ਜੀਣਾ।
ਇੱਕ ਨਾ ਮੰਨਣ ਵਾਲਾ ਭਾਣਾ ਹੈ। ਇਹ ਬੱਚਾ ਸਾਡੇ ਪਿੰਡੋਂ ਗੁਰਚਰਨ ਸਿੰਘ ਜੀ ਜਿਹੜਾ ਬਚਪਨ ਤੋਂ ਇੱਥੇ ਬੜਾ ਗਰੀਬੀ ਨਾਲ ਹੰਢਾਇਆ ਹੈ ਔਰ ਮਾਂ ਨੇ ਬੜਾ ਤਸ਼ੱਦਦ ਕਰਕੇ, ਬੜੀ ਮਿਹਨਤ ਕਰਕੇ ਇਹਨੂੰ ਬੱਚੇ ਨੂੰ ਨਗਰ ਨੇ ਪਾਲਿਆ। ਸਭ ਤੋਂ ਵੱਡੀ ਗੱਲ ਜਿਹੜੀ ਦਸਤਾਰ ਅੱਜ ਆਪਣੇ ਦੇਸ਼ ਦੇ ਵਿੱਚੋਂ, ਆਪਣੇ ਪੰਜਾਬ ਦੇ ਵਿੱਚੋਂ ਗਾਇਬ ਹੋ ਰਹੀ ਹੈ, ਉਹ ਦਸਤਾਰ ਤੇ ਦਮਾਲਿਆਂ ਦਾ ਬੜਾ ਉਹਨੂੰ ਸ਼ੌਂਕ ਸੀ। ਉਹਨੇ ਦਮਾਲੇ ਸਜਾਉਣ ਦਾ, ਦਸਤਾਰ ਸਜਾਉਣ ਦਾ ਬੜਾ ਇੱਕ ਤਹੀਆ ਕੀਤਾ ਸੀ। ਬੜੇ ਬੱਚਿਆਂ ਨੂੰ ਉਹਨੇ ਦਸਤਾਰਾਂ ਸਜਾਈਆਂ, ਬੜਾ ਦਮਾਲੇ ਸਜਾਏ, ਬੜਾ ਸਿਖਾਇਆ, ਟ੍ਰੇਨਿੰਗ ਦਿੱਤੀਆਂ ਔਰ ਸਿੱਖੀ ਦੇ ਪ੍ਰਚਾਰ ਅਤੇ ਦਮਾਲੇ ਦੇ ਦਸਤਾਰ ਦੇ ਸਿਖਾਉਣ ਵਾਸਤੇ ਔਰ ਇਹਨੂੰ ਅੱਗੇ ਵਧਾਉਣ ਵਾਸਤੇ ਉਹ ਵਰਲਡ ਟੂਰ ਦੇ ਅੱਜ ਲਗਭਗ 2 ਮਹੀਨੇ ਪਹਿਲਾਂ ਆਪਣੀ ਮਾਤਾ ਨੂੰ ਲੈ ਕੇ ਨਾਲ ਨਿਕਲਿਆ ਸੀ।
ਜਥੇਦਾਰ ਜੀ, ਕੀ ਭਾਣਾ ਵਰਤਿਆ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਭਾਣਾ ਬੜਾ ਇੱਕ ਨਾ ਮੰਨਣ ਵਾਲਾ ਭਾਣਾ ਹੈ। ਇਹ ਬੱਚਾ ਸਾਡੇ ਪਿੰਡੋਂ ਗੁਰਚਰਨ ਸਿੰਘ ਜੀ ਜਿਹੜਾ ਬਚਪਨ ਤੋਂ ਇੱਥੇ ਬੜਾ ਗਰੀਬੀ ਨਾਲ ਹੰਢਾਇਆ ਹੈ ਔਰ ਮਾਂ ਨੇ ਬੜਾ ਤਸ਼ੱਦਦ ਕਰਕੇ, ਬੜੀ ਮਿਹਨਤ ਕਰਕੇ ਇਹਨੂੰ ਬੱਚੇ ਨੂੰ ਨਗਰ ਨੇ ਪਾਲਿਆ। ਅੱਜ ਉਸ ਦੀ ਜਿਹੜੀ ਸੋਚ ਸੀ ਉਹ ਇੱਕ ਸਿੱਖ ਨੂੰ ਧਰਮ ਨੂੰ ਪ੍ਰਫੁੱਲਤ ਕਰਨ ਵਾਸਤੇ ਸੀ ਔਰ ਉਹ ਸਿੱਖ ਧਰਮ ਦੇ ਬੁਲਾਰਾ ਬਣ ਕੇ ਉੱਭਰ ਰਿਹਾ ਸੀ। ਔਰ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਦਸਤਾਰ ਅੱਜ ਆਪਣੇ ਦੇਸ਼ ਦੇ ਵਿੱਚੋਂ, ਆਪਣੇ ਪੰਜਾਬ ਦੇ ਵਿੱਚੋਂ ਗਾਇਬ ਹੋ ਰਹੀ ਹੈ, ਉਹ ਦਸਤਾਰ ਤੇ ਦਮਾਲਿਆਂ ਦਾ ਬੜਾ ਉਹਨੂੰ ਸ਼ੌਂਕ ਸੀ। ਉਹਨੇ ਦਮਾਲੇ ਸਜਾਉਣ ਦਾ, ਦਸਤਾਰ ਸਜਾਉਣ ਦਾ ਬੜਾ ਇੱਕ ਤਹੀਆ ਕੀਤਾ ਸੀ। ਬੜੇ ਬੱਚਿਆਂ ਨੂੰ ਉਹਨੇ ਦਸਤਾਰਾਂ ਸਜਾਈਆਂ, ਬੜਾ ਦਮਾਲੇ ਸਜਾਏ, ਬੜਾ ਸਿਖਾਇਆ, ਟ੍ਰੇਨਿੰਗ ਦਿੱਤੀਆਂ ਔਰ ਸਿੱਖੀ ਦੇ ਪ੍ਰਚਾਰ ਅਤੇ ਦਮਾਲੇ ਦੇ ਦਸਤਾਰ ਦੇ ਸਿਖਾਉਣ ਵਾਸਤੇ ਔਰ ਇਹਨੂੰ ਅੱਗੇ ਵਧਾਉਣ ਵਾਸਤੇ ਉਹ ਵਰਲਡ ਟੂਰ ਦੇ ਅੱਜ ਲਗਭਗ 2 ਮਹੀਨੇ ਪਹਿਲਾਂ ਆਪਣੀ ਮਾਤਾ ਨੂੰ ਲੈ ਕੇ ਨਾਲ ਨਿਕਲਿਆ ਸੀ। ਵੱਖ-ਵੱਖ ਕੰਟਰੀਆਂ ਦਾ ਹੁੰਦਾ ਹੋਇਆ ਉਹ ਫਿਲੀਪੀਨ ਦੇ ਵਿੱਚ ਪਹੁੰਚਿਆ ਸੀ ਔਰ 22 ਜੁਲਾਈ ਜਿਹੜੀ ਸ਼ਾਮ ਐਸੀ ਆਈ, ਉਹਨੂੰ ਮਾੜੀ ਮੋਟੀ ਸਿਹਤ ਦੇ ਵਿੱਚ ਪ੍ਰੋਬਲਮ ਆਈ। ਉਸ ਨੂੰ ਲੈ ਕੇ ਉੱਥੋਂ ਦੀ ਸੰਗਤ ਨੇ ਹਸਪਤਾਲ ਲੈ ਕੇ ਟੈਸਟ ਵਗੈਰਾ ਕਰਾਏ। ਉੱਥੇ ਪਤਾ ਲੱਗਿਆ ਕਿ ਨਾਰਮਲ ਆ ਕੇ, ਕੋਈ ਦਿੱਕਤ ਹੈ ਨਹੀਂ ਸੀ। ਇਸ ਕਰਕੇ ਉਹਨੂੰ ਸ਼ਾਮ ਨੂੰ ਘਰਾਂ ਭੇਜ ਦਿੱਤਾ। ਅਗਲੇ ਹੀ ਕੰਟਰੀ ਵਾਸਤੇ ਫਲਾਈਟ ਸੀ, ਉਹਨਾਂ ਨੇ ਉਹ ਕੈਂਸਲ ਕੀਤੀ। ਸਵੇਰੇ 5 ਵਜੇ ਫੇਰ ਕਿਤੇ ਉਹਨੂੰ ਲਗਭਗ ਪ੍ਰੋਬਲਮ ਆ ਗਈ ਬਾਥਰੂਮ 'ਚ ਨਹਾਉਂਦਿਆਂ ਨੂੰ, ਇਸ਼ਨਾਨ ਕਰਦਿਆਂ ਨੂੰ। ਇਮੀਡੀਏਟਲੀ ਜਿਹੜਾ ਉੱਥੇ ਦੇ ਪ੍ਰਬੰਧਕ ਸੀ ਉਹਨਾਂ ਨੂੰ ਲੈ ਕੇ ਫਿਰ ਹਸਪਤਾਲ ਪਹੁੰਚੇ। ਉੱਥੇ ਜਿਹੜੇ ਜਾਂਦਿਆਂ ਸਾਰੇ ਪਲਸ ਜਿਹੜੀ ਉਹ ਬਹੁਤ ਦਬ ਗਈ ਸੀ, ਪਤਾ ਲੱਗੇ 30 ਤੇ ਰਹਿ ਗਈ ਸੀ।
ਇਸ ਕਰਕੇ 1.5-2 ਘੰਟੇ 'ਚ ਉਹਨਾਂ ਨੇ ਜੱਦੋ ਜਹਿਦ ਡਾਕਟਰਾਂ ਨੇ ਕੀਤੀ, ਪਰ ਉਹਨਾਂ ਦੇ ਵਿੱਚ ਉਹਨੂੰ ਕੋਈ ਰਿਜ਼ਲਟ ਨਾ ਮਿਲਿਆ। ਆਖਰਕਾਰ 1.5-2 ਘੰਟੇ ਮੈਨੂੰ ਇੱਕ ਅਟੈਕ ਆਇਆ, ਜਿਹਨੂੰ ਆਪਾਂ ਹਾਰਟ ਅਟੈਕ ਕਹਿੰਦੇ ਹਾਂ, ਉਹਦੇ ਵਿੱਚ ਸਾਡੇ ਨਾਲੋਂ ਸਦਾ ਲਈ ਵਿਛੜ ਗਿਆ, ਉਹਦੇ ਵਿੱਚ ਮੌਤ ਹੋ ਗਈ। ਔਰ ਸਾਨੂੰ ਜਦੋਂ ਉਸ ਟਾਈਮ ਪਤਾ ਲੱਗਿਆ 23 ਜੁਲਾਈ ਨੂੰ ਇੱਕ ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਸਨਾਟਾ ਛਾ ਗਿਆ, ਸੋਗ ਦੀ ਲਹਿਰ ਦੌੜ ਪਈ। ਉਹ ਕਿਹੜੀ ਅੱਖ ਜਿਹੜੀ ਸਿੱਜਲ ਨਹੀਂ ਹੋਈ। ਔਰ ਮੈਨੂੰ 11 ਵਜੇ ਲਗਭਗ ਇਹਨਾਂ ਦਾ ਫੋਨ ਟਰੇਸ ਹੋਇਆ ਉੱਥੇ ਦੀ ਧਰਤੀ ਦਾ, ਵਿਦੇਸ਼ ਦਾ। ਮੈਂ ਫੋਨ ਕੀਤਾ, ਉੱਥੋਂ ਦੇ ਪ੍ਰਬੰਧਕਾਂ ਨੇ ਸਾਰਾ ਇਸ ਤਰ੍ਹਾਂ ਦੱਸਿਆ ਵਾਰਤਾਲਾਪ, ਬੜਾ ਦੁੱਖ ਹੋਇਆ। ਮੈਂ ਉਹਨਾਂ ਨੂੰ ਪੁੱਛਿਆ ਵੀ ਯਾਰ ਨਗਰ ਵੱਲੋਂ ਕੋਈ, ਸੰਗਤ ਵੱਲੋਂ, ਸਾਡੇ ਵੱਲੋਂ ਕੋਈ ਤੁਹਾਨੂੰ ਸੇਵਾ ਭੇਜੀਏ, ਫੰਡ ਭੇਜੀਏ, ਕੋਈ ਸੰਗਤ ਭੇਜੀਏ ਜਿਹੜਾ ਪ੍ਰਬੰਧ ਕਰਨ ਵਾਸਤੇ। ਪਰ ਮੈਂ ਉਸ ਪ੍ਰਬੰਧਕਾਂ ਨੂੰ ਇੱਕ ਸਲੂਟ ਕਰਦਾ, ਧੰਨਵਾਦ ਕਰਦਾ ਉਹਨਾਂ ਦਾ। ਉਹਨਾਂ ਨੇ ਇੱਕ ਐਸਾ ਦੱਸਿਆ, ਮੈਂ ਕਹਿੰਦੇ ਜੀ ਸਾਡਾ ਇੱਥੇ ਦਾ ਜ਼ਿੰਮੇਵਾਰੀ ਬਣਦੀ ਹੈ, ਇੱਥੇ ਸਾਡੇ ਪ੍ਰਬੰਧ ਅਸੀਂ ਕਰਾਂਗੇ, ਤੁਹਾਡਾ ਅੰਮ੍ਰਿਤਸਰ ਅਸੀਂ ਡੈੱਡ ਬਾਡੀ ਪਹੁੰਚਾਉਣ ਦਾ ਪ੍ਰਬੰਧ ਸਾਡਾ ਹੋਊਗਾ। ਅੱਜ 16 ਦਿਨ ਲਗਭਗ ਹੋ ਗਏ ਨੇ, ਉਸ ਦੀ ਸੰਗਤ ਨੇ, ਉੱਥੇ ਦੇ ਪਰਿਵਾਰ ਨੇ ਮਾਤਾ ਨੂੰ ਵੀ ਸਾਂਭਿਆ, ਡੈੱਡ ਬੋਡੀ ਨੂੰ ਵੀ ਸਾਂਭਿਆ, ਜਿਹੜਾ ਅੱਜ ਆ ਕੇ ਅੰਮ੍ਰਿਤਸਰ ਤੋਂ ਹੀ ਕਰਕੇ ਰਿਸੀਵ ਕਰਕੇ ਲਿਆਂਦੀ ਹੈ। ਅੱਜ ਅਸੀਂ ਹੁਣੇ ਹੁਣੇ ਸੰਸਕਾਰ ਕਰਕੇ ਆਏ ਹਾਂ। ਇਹ ਭਾਣਾ ਜਿਹੜਾ ਨਾ ਮੰਨਣਯੋਗ ਹੈ। ਅੱਜ ਮਾਤਾ ਜਿਹੜੀ ਹੈ, ਜਿੱਥੇ ਉਹਨੇ ਭਰ ਜਵਾਨੀ ਦੇ ਵਿੱਚ ਐਸਾ ਸੰਤਾਪ ਹੰਢਾਇਆ ਗਰੀਬੀ ਦਾ ਜਾਂ ਵਿਧਵਾ ਦਾ, ਅੱਜ ਉਹਦਾ ਬੁਢਾਪਾ ਵੀ ਇੱਕ ਸੰਤਾਪ ਜਾਗ ਰਿਹਾ ਹੈ ਵੀ ਉਹ ਪ੍ਰਮਾਤਮਾ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਸ ਭਾਣੇ ਨੂੰ, ਸਦਮੇ ਨੂੰ ਮੰਨਣ ਦੀ ਉਹਨਾਂ ਨੂੰ ਬਲ ਸ਼ਕਤੀ ਦੇਵੇ। ਮੈਂ ਭਰੋਸਾ ਦਿੰਦਾ ਕਿ ਨਗਰ ਉਹਨਾਂ ਦੇ ਨਾਲ ਖੜਾ ਹੈ, ਦੁੱਖ ਸੁੱਖ ਦਾ ਫੇਰ ਵੀ ਸ਼ਰੀਕ ਹੋਊਗਾ, ਬੁਢਾਪੇ ਦਾ ਸ਼ਰੀਕ ਹੋਊਗਾ। ਇਸ ਕਰਕੇ ਸਾਡੇ ਨਗਰ ਤੇ ਬੜਾ ਮਾਣ ਹੈ ਮੈਨੂੰ। ਪਹਿਲਾਂ ਵੀ ਨਾਲ ਅਸੀਂ ਖੜਦੇ ਰਹੇ ਹਾਂ, ਅੱਜ ਤੋਂ ਬਾਅਦ ਵੀ ਖੜਾਂਗੇ, ਦੁੱਖ 'ਚ ਵੀ ਖੜੇ ਹਾਂ। ਅੱਜ ਤੁਹਾਡੇ ਸਾਹਮਣੇ ਆ ਸਾਰਾ ਨਗਰ ਅੱਜ ਭਰੇ ਮਨ ਨਾਲ ਰੋ ਰਿਹਾ ਹੈ। ਅੱਜ ਇੱਕ ਸੋਗ ਦੀ ਲਹਿਰ ਹੈ। ਅੱਜ ਉਹ ਕਿਹੜੀ ਘੜੀ ਹੈ, ਅੱਜ ਉਹ ਕਿਹੜੀ ਗਲੀ ਹੈ ਜਿਹੜੀ ਅੱਜ ਕੰਧਾਂ ਵੀ ਰੋ ਰਹੀਆਂ ਨੇ, ਤੁਹਾਡੇ ਸਾਹਮਣੇ ਸੋਗ ਲਹਿਰ ਦੌੜ ਰਹੀ ਹੈ। ਤੇ ਅੱਜ
ਅੰਤਿਮ ਅਰਦਾਸ ਤੇ ਦਰ ਰੱਖੀ ਗਈ।
ਅੰਤਿਮ ਅਰਦਾਸ ਜਿਹੜੀ ਆ ਉਹ ਐਤਵਾਰ ਦਿਨ ਅਸੀਂ 11 ਤਰੀਕ ਨੂੰ ਰੱਖੀ ਹੈ। 11 ਅਗਸਤ ਜਿਹੜਾ ਹੈ 12 ਤੋਂ 1 ਵਜੇ ਤੱਕ ਇਸੇ ਗੁਰਦੁਆਰਾ ਸਾਹਿਬ ਭੋਗ ਪਊਗਾ, ਅੰਤਿਮ ਅਰਦਾਸ ਹੋਊਗੀ, ਜਿਹਦੇ ਵਿੱਚ ਅਸੀਂ ਪੁਰਜ਼ੋਰ ਬੇਨਤੀ ਕਰਦੇ ਸਿੱਖ ਸੰਗਤਾਂ ਨੂੰ ਜਿੱਥੇ ਵੀ ਹੈਗੇ ਨੇ ਇਸ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨ, ਤਾਂ ਕਿ ਜਿਹੜਾ ਰੰਗਲਾ ਸੱਜਣਾ ਸਾਡਾ, ਸਾਡੇ ਤੋਂ ਹੀਰਾ ਵਿਛੜ ਗਿਆ, ਉਹਦੇ ਸਭ ਦਾ ਸਤਿਕਾਰ ਭੇਟ ਕਰ ਸਕੀਏ। ਉਸ ਪਰਮ ਪਿਤਾ ਅੱਗੇ ਅਰਦਾਸ ਕਰ, ਸੱਚੇ ਪਾਤਸ਼ਾਹ ਉਸ ਬੱਚੇ ਤੋਂ ਜਾਣੇ ਜਾਣੇ ਗਲਤੀ ਹੋਵੇ, ਉਹਨੂੰ ਨਾ ਵਿਚਾਰਦੇ ਹੋਏ ਆਪਦਾ ਚਰਨਾਂ ਨਿਵਾਸ ਬਖਸ਼ੀ ਅਤੇ ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਵਾਹਿਗੁਰੂ ਖਾਲਸਾ।